ਖਬਰ ਜਲੰਧਰ ਦੇ milap chowk ਤੋਂ ਹੈ, ਜਿੱਥੇ ਸਥਾਨਕ ਦੁਕਾਨਦਾਰ ਦੇ ਨਾਲ ਕੁੱਟਮਾਰ ਹੁੰਦੀ ਹੈ। ਕੁੱਟਮਾਰ ਕਿਸ ਨੇ ਕੀਤੀ? ਸੀਸੀਟੀਵੀ ਫੁਟੇਜ ਦੇ ਵਿੱਚ ਜੋ ਦੇਖਿਆ ਜਾ ਰਿਹਾ, ਉਸ ਦੇ ਵਿੱਚ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਕਾਫੀ ਵੱਡੀ ਗਿਣਤੀ 'ਚ ਲੋਕ ਨੇ ਔਰ ਵਜ੍ਹਾ ਪਤਾ ਜਦੋਂ ਲੱਗਦੀ ਹੈ ਤੇ ਉਸ ਦੇ ਵਿੱਚ ਵਜ੍ਹਾ ਇਹ ਪਤਾ ਲੱਗੀ ਕਿ ਨਿਹੰਗ ਸਿੰਘਾਂ ਨੇ ਆਰਡਰ ਦਿੱਤਾ ਸੀ ਚਾਪ ਦਾ, ਪਰ ਉਹ ਸਮੇਂ ਤੇ ਨਹੀਂ ਮਿਲੀ, ਜਿਸ ਦੇ ਕਰਕੇ ਉਹ ਭੜਕ ਗਏ, ਗੁੱਸੇ ਵਿੱਚ ਆ ਗਏ ਤੇ ਦੁਕਾਨਦਾਰ ਨੂੰ ਮੰਦਾ ਚੰਗਾ ਬੋਲਣ ਲੱਗੇ। ਪਰ ਇਹ ਗੱਲ ਇੱਥੇ ਹੀ ਨਹੀਂ ਰੁਕੀ, ਤਾਂ ਇਸ ਤੋਂ ਬਾਅਦ ਹੱਥੋਂ ਪਾਈ ਤੱਕ ਗੱਲ ਪਹੁੰਚ ਗਈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਮੌਕੇ ਦੇ ਉੱਤੇ ਜਿਹੜੇ ਸਥਾਨਕ ਲੋਕ ਸਨ, ਜਿਹੜੇ ਉਸ ਵਕਤ ਦੁਕਾਨ ਤੇ ਮੌਜੂਦ ਸੀ, ਉਹਨਾਂ ਦੀ ਗਵਾਹੀ ਹੀ ਦੱਸ ਸਕੇਗੀ ਕਿ ਆਖਰਕਾਰ ਪਹਿਲੀ ਗਲਤੀ ਕਿਸ ਦੀ ਸੀ। ਪਰ ਮਿਲੀ ਜਾਣਕਾਰੀ ਦੇ ਮੁਤਾਬਕ ਪਤਾ ਲੱਗਿਆ ਕਿ ਦੁਕਾਨਦਾਰ ਬੇਕਸੂਰ ਸੀ। ਦੁਕਾਨ ਤੇ ਜ਼ਿਆਦਾ ਭੀੜ ਹੋਣ ਕਰਕੇ, ਗਾਹਕ ਜ਼ਿਆਦਾ ਹੋਣ ਕਰਕੇ ਦੇਰੀ ਹੋ ਗਈ ਚਾਪ ਦੇਣ ਚ ਨਿਹੰਗ ਸਿੰਘਾਂ ਨੂੰ, ਜਿਸ ਦੇ ਕਰਕੇ ਉਹ ਭੜਕ ਜਾਂਦੇ ਨੇ ਤੇ ਫਿਰ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਨੇ। ਸੀਸੀਟੀਵੀ ਫੁਟੇਜ ਜਿੰਨੀ ਕੁ ਸਾਹਮਣੇ ਆਈ ਹੈ, ਉਸ ਦੇ ਵਿੱਚ ਤਾਂ ਇਹੀ ਦਿਖਾਈ ਦੇ ਰਿਹਾ ਹੈ ਕਿ ਨਿਹੰਗ ਸਿੰਘਾਂ ਨੇ ਜਿਹੜਾ ਆ ਦੁਕਾਨਦਾਰ ਤੇ ਹਮਲਾ ਕਰ ਦਿੱਤਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਵੀ ਸਵਾਲ ਹੁੰਦਾ ਹੈ ਕਿ ਨਿਹੰਗ ਸਿੰਘਾਂ ਦੇ ਬਾਣੇ ਨੂੰ ਬਦਨਾਮ ਕਰਨ ਦੇ ਲਈ ਕੁਝ ਲੋਕ ਐਸੇ ਹੋ ਜਾਂਦੇ ਨੇ ਜਿਹੜੇ ਸਮਝਦੇ ਨੇ ਕਿ ਉਸ ਤੋਂ ਬਾਅਦ ਫਿਰ ਉਹਨਾਂ ਦੀ ਮਰਜ਼ੀ ਹੀ ਚੱਲੇਗੀ। ਹਾਲਾਂਕਿ ਉਹ ਨਿਹੰਗ ਸਿੰਘ ਅਸਲੀ ਨੇ ਕਿ ਨਕਲੀ ਨੇ, ਇਸ ਦੇ ਬਾਰੇ ਤੇ ਬਾਅਦ ਚ ਪਤਾ ਲੱਗੇਗਾ, ਪਰ ਜੋ ਸੀਸੀਟੀਵੀ ਫੁਟੇਜ ਦਿਖਾਈ ਦੇ ਰਹੀ ਹੈ ਉਸ ਦੇ ਵਿੱਚ ਜ਼ਰੂਰ ਉਹਨਾਂ ਨੇ ਬਾਣਾ ਪਹਿਨਿਆ ਹੋਇਆ ਹੈ। ਹਾਲਾਂਕਿ ਇਸ ਤਰ੍ਹਾਂ ਦੀਆਂ ਕਈ ਘਟਨਾਵਾਂ ਦੇ ਵਿੱਚ ਬਾਅਦ ਵਿੱਚ ਜਾ ਕੇ ਪੜਤਾਲ 'ਚ ਪਤਾ ਲੱਗਦਾ ਹੈ ਕਿ ਕੁਝ ਸ਼ਰਾਰਤੀ ਅਨਸਰਾਂ ਨੇ ਇਸ ਤਰ੍ਹਾਂ ਦੀ ਹਰਕਤ ਕੀਤੀ ਹੈ। ਪਰ ਇਸ ਮਾਮਲੇ ਦੇ ਵਿੱਚ ਦੇਖਦੇ ਹਾਂ ਪੁਲਿਸ ਕੀ ਦੱਸਦੀ ਹੈ। ਪਰ ਪੁਲਿਸ ਨੂੰ ਜਦੋਂ ਦੁਕਾਨਦਾਰ ਨੇ ਮੌਕੇ ਦੇ ਉੱਤੇ ਸਾਰਾ ਕੁਝ ਹੰਗਾਮਾ ਹੋ ਜਾਂਦਾ ਹੈ ਤਾਂ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਪੁਲਿਸ ਮੌਕੇ ਉੱਤੇ ਪੁੱਜਦੀ ਹੀ ਨਹੀਂ ਹੈ, ਜਿਸ ਦੇ ਕਰਕੇ ਹੁਣ ਵੱਡੇ ਪੁਲਿਸ ਅਧਿਕਾਰੀਆਂ ਨੇ ਇਸ ਮਾਮਲੇ ਨੂੰ ਭਖਦਾ ਹੋਇਆ ਵੇਖ ਕੇ SHO ਜਿਹੜੇ ਸਥਾਨਕ ਨੇ ਉਸ ਨੂੰ ਲਾਈਨ ਹਾਜ਼ਰ ਕਰ ਦਿੱਤਾ ਹੈ। ਇਹ ਪੂਰਾ ਮਾਮਲਾ ਕੀ ਹੈ, ਇਸ ਦੇ ਬਾਰੇ ਜੋ ਖਬਰਾਂ ਸਾਹਮਣੇ ਆਈਆਂ ਨੇ ਉਸ ਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਦਰਅਸਲ ਜਲੰਧਰ ਦੇ milap chowk ਦਾ ਇਹ ਮਾਮਲਾ ਹੈ, ਜਿੱਥੇ ਨਿਹੰਗ ਸਿੰਘਾਂ ਦੁਆਰਾ ਇੱਕ ਸੋਇਆ ਚਾਪ ਬਣਾਉਣ ਵਾਲੇ ਦੁਕਾਨਦਾਰ ਦੇ ਉੱਤੇ ਹਮਲਾ ਕੀਤਾ ਗਿਆ ਔਰ ਮਾਮਲੇ ਦੇ ਵਿੱਚ ਇਲਾਕੇ ਦੇ ਥਾਣੇਦਾਰ SHO Anil Kumar ਨੂੰ ਲਾਈਨ ਹਾਜ਼ਰ ਇਸ ਕਰਕੇ ਹੀ ਕਰ ਦਿੱਤਾ ਗਿਆ ਕਿਉਂਕਿ ਮੌਕੇ ਤੇ ਉਹ ਸਮੇਂ ਸਿਰ ਨਹੀਂ ਪਹੁੰਚੇ ਔਰ ਉਹਨਾਂ ਦੀ ਜਗ੍ਹਾ ਪੁਲਿਸ ਲਾਈਨ ਦੇ ਵਿੱਚ ਤੈਨਾਤ ਸਬ ਇੰਸਪੈਕਟਰ ਰਜਿੰਦਰ ਸਿੰਘ ਨੂੰ ਇਲਾਕੇ ਦਾ ਥਾਣੇਦਾਰ ਨਿਯੁਕਤ ਕੀਤਾ ਗਿਆ। ਮਿਲੀ ਜਾਣਕਾਰੀ ਦੇ ਅਨੁਸਾਰ ਇੰਸਪੈਕਟਰ ਅਨਿਲ ਕੁਮਾਰ ਨੂੰ ਕੱਲ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਨੇ ਆਦੇਸ਼ ਜਾਰੀ ਕਰਕੇ ਪੁਲਿਸ ਲਾਈਨ ਵਿੱਚ ਭੇਜ ਦਿੱਤਾ ਸੀ। ਇੰਸਪੈਕਟਰ ਦੇ ਨੇ ਫੋਨ ਨਹੀਂ ਚੁੱਕਿਆ ਮੌਕੇ ਉੱਤੇ, ਉਸ ਦੇ ਉੱਤੇ ਦੋਸ਼ ਇਹ ਹੈ। ਜਦੋਂ ਨਿਹੰਗ ਸਿੰਘਾਂ ਨੇ ਆਰਡਰ ਦੇਣ ਦੇ ਵਿੱਚ ਜਿਹੜਾ ਵਾਪਸ ਆਰਡਰ ਉਹਨਾਂ ਨੇ ਦਿੱਤਾ ਹੋਇਆ ਸੀ, ਸਮੇਂ ਤੇ ਨਾ ਮਿਲਣ ਦੇ ਕਰਕੇ, ਦੇਰੀ ਹੋਣ ਦੇ ਕਰਕੇ ਬਹਿਸ ਕਰਨ ਦੇ ਬਾਅਦ ਜਿਹੜੇ ਚਾਪ ਵਿਕਰੇਤਾ ਸੀ ਉਹਨਾਂ ਉੱਤੇ ਹਮਲਾ ਕਰ ਦਿੱਤਾ ਤੇ ਦੁਕਾਨ ਮਾਲਕ ਨੇ ਸਭ ਤੋਂ ਪਹਿਲਾਂ ਇੰਸਪੈਕਟਰ ਅਨਿਲ ਕੁਮਾਰ ਨੂੰ ਹੀ ਫੋਨ ਕੀਤਾ ਕਿਉਂਕਿ ਉਹਨਾਂ ਨੇ ਉਹਨਾਂ ਨੂੰ ਫੋਨ ਨਹੀਂ ਚੁੱਕਿਆ। ਪੀੜਤ ਪਰਿਵਾਰ ਨੇ ਇੰਸਪੈਕਟਰ ਅਨਿਲ ਕੁਮਾਰ ਨੂੰ ਵਾਰ-ਵਾਰ ਫੋਨ ਕੀਤੇ ਪਰ ਉਹਨਾਂ ਨੇ ਫੋਨ ਚੁੱਕਿਆ ਹੀ ਨਹੀਂ ਕਿਉਂਕਿ ਦੇਰ ਸ਼ਾਮ ਦਾ ਮਸਲਾ ਸੀ ਔਰ ਨਾਲ ਹੀ ਜਿਸ ਜਗ੍ਹਾ ਦੇ ਉੱਤੇ ਘਟਨਾ ਹੋਈ ਉੱਥੋਂ ਪੁਲਿਸ ਸਟੇਸ਼ਨ ਮਹਿਜ 150 ਮੀਟਰ ਦੀ ਦੂਰੀ ਤੇ ਹੈ। ਜੇਕਰ ਭੱਜ ਕੇ ਵੀ ਕੋਈ ਸ਼ਿਕਾਇਤ ਕਰਕੇ ਆਵੇ ਤਾਂ ਵੀ ਪੁਲਿਸ ਮੁਲਾਜ਼ਮ ਮੌਕੇ ਤੇ ਆਉਣੇ ਚਾਹੀਦੇ ਸੀ, ਪਰ ਇਸ ਤਰ੍ਹਾਂ ਨਹੀਂ ਹੋਇਆ। ਇਸ ਦੇ ਬਾਵਜੂਦ ਥਾਣਾ 3 ਦੇ ਜਿਹੜੇ ਮੁਖੀ ਸੀ, SHO ਸੀ ਅਨਿਲ ਕੁਮਾਰ ਨੇ ਨਾ ਤਾਂ ਪੀੜਤਾਂ ਨੂੰ ਦੇ ਪਰਿਵਾਰਕ ਮੈਂਬਰਾਂ ਦਾ ਫੋਨ ਚੁੱਕਿਆ ਤੇ ਨਾ ਹੀ ਕਿਸੇ ਹੋਰ ਦੁਕਾਨਦਾਰ ਦਾ, ਕਿਉਂਕਿ ਆਸੇ-ਪਾਸੇ ਦੇ ਦੁਕਾਨਦਾਰ ਜਦੋਂ ਕਿਸੇ ਇੱਕ ਨਾਲ ਮਾੜੀ ਹੋ ਜਾਵੇ ਤਾਂ ਇਕੱਠੇ ਹੋ ਜਾਂਦੇ ਨੇ। ਜੋ ਮਾਰਕੀਟ ਦੇ ਵਿੱਚ ਦੁਕਾਨਾਂ ਹੁੰਦੀਆਂ ਨੇ, ਉਹਨਾਂ ਸਾਰੇ ਦੁਕਾਨਦਾਰਾਂ ਨੇ ਕੋਸ਼ਿਸ਼ ਕੀਤੀ ਕਿ ਪੁਲਿਸ ਨੂੰ ਮੌਕੇ ਤੇ ਬੁਲਾ ਕੇ ਇਸ ਘਟਨਾ ਨੂੰ ਕੰਟਰੋਲ ਕੀਤਾ ਜਾ ਸਕੇ, ਪਰ ਘਟਨਾ ਦੇ ਬਾਅਦ ਗੁੱਸੇ ਦੇ ਵਿੱਚ ਆਏ ਦੁਕਾਨਦਾਰਾਂ ਨੇ ਥਾਣਾ 3 ਆ ਜਿਹੜਾ ਪੈਂਦਾ ਉਸ ਦਾ ਘਿਰਾਓ ਵੀ ਕੀਤਾ ਗੁੱਸੇ ਦੇ ਵਿੱਚ ਆ ਕੇ, ਜਿਸ ਕਰਕੇ ਸੀਨੀਅਰ ਅਧਿਕਾਰੀਆਂ ਨੂੰ ਇਸ ਮਾਮਲੇ ਦੇ ਵਿੱਚ SHO ਨੂੰ ਲਾਈਨ ਹਾਜ਼ਰ ਕਰਨਾ ਪਿਆ। ਹੁਣ ਇੱਥੇ ਵਿੱਚ ਜਿਹੜੀ ਵਜ੍ਹਾ ਦੱਸੀ ਜਾ ਰਹੀ ਹੈ, ਕੁੱਲ ਮਿਲਾ ਕੇ ਉਹ ਇਹੀ ਦੱਸੀ ਜਾ ਰਹੀ ਹੈ ਕਿ ਜਿਹੜਾ ਜਲੰਧਰ ਦਾ ਮਿਲਾਪ ਚੌਂਕ ਹੈ, ਉੱਥੇ ਦੁੱਗਲ ਚਾਂਪ ਦੀ ਦੁਕਾਨ ਹੈ ਔਰ ਬੁੱਧਵਾਰ ਦੇਰ ਸ਼ਾਮ ਦੀ ਇਹ ਗੱਲ ਹੈ ਜਦੋਂ ਮਾਲਕ ਮੋਹਿਤ ਤੇ ਉਸ ਦਾ ਬੇਟਾ ਉੱਥੇ ਦੁਕਾਨ ਤੇ ਮੌਜੂਦ ਸੀ, ਜਿਨ੍ਹਾਂ ਉੱਤੇ ਜਾਨਲੇਵਾ ਹਮਲਾ ਕਰ ਦਿੱਤਾ ਗਿਆ ਸੀ ਔਰ ਇਹ ਹਮਲਾ ਉਹਨਾਂ ਦੀ ਦੁਕਾਨ ਦੇ ਉੱਤੇ ਗਾਹਕ ਬਣ ਕੇ ਆਏ ਨਿਹੰਗ ਸਿੰਘਾਂ ਦੁਆਰਾ ਕੀਤਾ ਗਿਆ ਤੇ ਉਸ ਦੇ ਸਾਥੀਆਂ ਦੁਆਰਾ ਕੀਤਾ ਗਿਆ ਸੀ। ਇਹ ਉਹਨਾਂ ਤੇ ਦੋਸ਼ ਨੇ। ਆਰਡਰ ਦੇ ਵਿੱਚ ਦੇਰੀ ਹੋਣ ਦੇ ਕਰਕੇ ਹਮਲਾ ਕੀਤੇ ਜਾਣ ਦੀ ਵਜ੍ਹਾ ਦੱਸੀ ਗਈ ਹੈ ਦੁਕਾਨਦਾਰ ਵੱਲੋਂ ਪੁਲਿਸ ਨੂੰ ਔਰ ਪਹਿਲਾਂ ਨਿਹੰਗ ਸਿੰਘਾਂ ਦੇ ਨਾਲ ਦੁਕਾਨਦਾਰਾਂ ਦੇ ਨਾਲ ਜਿਹੜੀ ਹੈ ਉੱਥੇ ਜਿਹੜੇ ਮੌਕੇ ਤੇ ਮੌਜੂਦ ਸੀ ਦੁਕਾਨਦਾਰ, ਉਸ ਦੇ ਨਾਲ ਬਹਿਸ ਹੁੰਦੀ ਹੈ। ਬਹਿਸ ਬਸਾਈਏ ਤੋਂ ਬਾਅਦ ਕੁਝ ਦੇਰ ਬਾਅਦ ਹੀ ਨਿਹੰਗ ਸਿੰਘਾਂ ਨੇ ਆਪਣੇ ਹੋਰ ਨਿਹੰਗ ਸਾਥੀਆਂ ਨੂੰ ਬੁਲਾ ਕੇ ਫਿਰ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਦੁਕਾਨਦਾਰ ਤੇ ਉਸ ਦਾ ਬੇਟਾ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ ਸੀ। ਇਸ ਮਾਮਲੇ ਦੇ ਵਿੱਚ ਦੋ ਮੁਲਜ਼ਮਾਂ ਦੀ ਗ੍ਰਿਫਤਾਰੀ ਵੀ ਹੋ ਚੁੱਕੀ ਹੈ। ਜਿੱਥੇ ਦੋ ਮੁਲਜ਼ਮਾਂ ਦੀ ਗ੍ਰਿਫਤਾਰੀ ਹੋਈ ਹੈ, ਉੱਥੇ ਨਾਲ SHO ਨੂੰ ਵੀ ਲਾਈਨ ਹਾਜ਼ਰ ਕੀਤਾ ਗਿਆ ਅਨਿਲ ਕੁਮਾਰ ਨੂੰ, ਕਿ ਉਹਨਾਂ ਨੇ ਮੌਕੇ ਉੱਤੇ ਸਹੀ ਕਾਰਵਾਈ ਨਹੀਂ ਕੀਤੀ, ਕਿਉਂਕਿ ਥਾਣਾ ਵੀ ਕੋਈ ਬਹੁਤ ਹੀ ਦੂਰ ਨਹੀਂ ਸੀ। ਦੂਰ ਹੋਵੇ ਵੀ ਤਾਂ ਫੋਨ ਦੇ ਉੱਤੇ ਅੱਜਕੱਲ੍ਹ ਸੰਪਰਕ ਹੁੰਦਾ, ਤਾਂ ਮੌਕੇ ਤੇ ਨਹੀਂ ਆਏ, ਤਾਂ ਇਹ ਵਜ੍ਹਾ ਬਣੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਅਗਲੀ ਤਫਤੀਸ਼ ਦੇ ਵਿੱਚ ਪਤਾ ਲੱਗੇਗਾ ਕਿ ਵਾਕਈ ਜਿਹੜੇ CCTV ਦੇ ਵਿੱਚ ਸਾਰੇ ਬਾਣੇ ਦੇ ਵਿੱਚ ਦਿਖ ਰਹੇ ਨੇ, ਉਹ ਸਾਰੇ ਦੇ ਸਾਰੇ ਨਿਹੰਗ ਸਿੰਘ ਨੇ ਜਾਂ ਕੁਝ ਸ਼ਰਾਰਤੀ ਅਨਸਰ ਵੀ ਉਹਨਾਂ ਦੇ ਵਿੱਚ ਸਨ। ਇਹ ਤੇ ਹੁਣ ਆਉਣ ਵਾਲਾ ਸਮਾਂ ਜਾਂ ਪੁਲਿਸ ਦੀ ਤਫਤੀਸ਼ ਹੀ ਤੈਅ ਕਰੇਗੀ। ਫਿਲਹਾਲ ਇਸ ਮਾਮਲੇ ਦੇ ਵਿੱਚ ਇਹ ਕਾਰਵਾਈ ਹੋਈ ਹੈ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਕੋਈ ਜਾਣਕਾਰੀ ਸਾਹਮਣੇ ਆਉਂਦੀ ਹੈ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।